ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿਤਾਬ ਹੈ ਜੀ ਪੋਹ ਦੀਆਂ ਰਾਤਾਂ, ਜੋ ਕਿ ਆਪਾਂ ਕਾਫੀ ਲੰਮੇ ਸਮੇਂ ਤੋਂ ਇਹਨੂੰ ਵਿਚਾਰਦੇ ਆ ਰਹੇ ਹਾਂ, ਪੜ੍ਹਦੇ ਆ ਰਹੇ ਹਾਂ ਤੇ ਵਿੱਚ ਦੀ ਗੈਪ ਪੈ ਜਾਂਦਾ, ਮਾਫੀ ਚਾਹੁੰਦੇ ਹਾਂ ਸਾਰੀਆਂ ਸੰਗਤਾਂ ਤੋਂ, ਵੀਡੀਓ ਨਹੀਂ ਬਣ ਸਕੀ ਤੇ ਕਿਉਂਕਿ ਰੁਝੇਵੇਂ ਬਹੁਤ ਹੁੰਦੇ ਨੇ ਜੀ। ਤੇ ਅੱਜ ਵਾਲਾ ਜਿਹੜਾ ਆਪਾਂ ਚੈਪਟਰ ਹੈ, ਅੱਜ ਵਾਲੇ ਚੈਪਟਰ ਤੇ ਆਪਾਂ ਗੱਲ ਕਰਨੀ ਹੈ ਜੀ, ਬੰਦਾ ਸਿੰਘ ਬਹਾਦਰ ਦਾ ਬਣਾਇਆ ਪੁਰਾਤਨ ਸ਼ਹੀਦੀ ਸਥਾਨ ਪ੍ਰਗਟ ਹੋਇਆ। fatehgarh ਸਾਹਿਬ ਦੀ ਨਵੀਂ ਇਮਾਰਤ ਦਾ ਨੀਂਹ ਪੱਥਰ ਰੱਖਣ ਵਾਲਾ ਸਾਲ ਬੀਤ ਚੁੱਕਾ ਸੀ। 1945 ਈਸਵੀ ਨੂੰ ਪੁਰਾਣੀ ਇਮਾਰਤ ਨੂੰ ਢਾਹ ਕੇ ਇਸ ਦੇ ਤਿੰਨ ਪਾਸਿਆਂ ਤੋਂ ਨੀਂਹ ਪੁੱਟੀ ਜਾ ਰਹੀ ਸੀ। ਇੱਕ ਪਾਸੇ ਦੀ ਨੀਂਹ ਪਹਿਲਾਂ ਹੀ ਪੁੱਟੀ ਜਾ ਚੁੱਕੀ ਸੀ। 100 ਸਾਲ ਬਾਅਦ ਇਸ ਸਥਾਨ ਨੂੰ ਸਮਾਪਤ ਕੀਤਾ ਗਿਆ, ਜਿਸ ਦੀ ਉਸਾਰੀ ਮਹਾਰਾਜਾ ਕਰਮ ਸਿੰਘ ਨੇ 1844 ਈਸਵੀ ਨੂੰ ਆਰੰਭ ਕਰਵਾਈ ਸੀ। ਇਸ ਦੇ ਨੇੜੇ ਬਣੀ ਹੋਈ 40 ਪੌੜੀਆਂ ਵਾਲੀ ਡੂੰਘੀ ਬਾਉਲੀ ਨੂੰ ਵੀ ਬਾਅਦ 'ਚ ਸਮਾਪਤ ਕਰ ਦਿੱਤਾ ਗਿਆ, ਜਿਸ ਨੂੰ ਮਹਾਰਾਜਾ ਕਰਮ ਸਿੰਘ ਨੇ ਗੁਰਦੁਆਰਾ ਸ਼ਹੀਦ ਗੰਜ ਤੇ ਗੁਰਦੁਆਰਾ fatehgarh ਸਾਹਿਬ ਦੇ ਵਿਚਕਾਰ ਬਣਵਾਇਆ ਸੀ। ਨੀਂਹ ਪੁੱਟਣ ਦੀ ਚੱਲ ਰਹੀ ਕਾਰ ਸੇਵਾ ਦੌਰਾਨ ਸਰਦਾਰ ਗੁਰਦਿੱਤ ਸਿੰਘ ਹਰੀਕਾ ਨਿਗਰਾਨੀ ਕਰ ਰਿਹਾ ਸੀ ਤਾਂ ਉਸ ਨੂੰ ਧਰਤੀ ਥੱਲੇ ਦੱਬੀ ਹੋਈ ਪੁਰਾਤਨ ਸ਼ਹੀਦੀ ਇਮਾਰਤ ਬਾਰੇ ਪਤਾ ਲੱਗਾ ਤੇ ਉਹਨਾਂ ਨੇ ਆਪਣੇ ਸਾਥੀਆਂ ਤੇ ਪ੍ਰਬੰਧਕ ਕਮੇਟੀ ਨੂੰ ਜਾਣੂ ਕਰਵਾਇਆ। ਸੰਗਤਾਂ ਤੇ ਪ੍ਰਬੰਧਕਾਂ ਦਾ ਸਾਰਾ ਧਿਆਨ ਇਸ ਵੱਲ ਨੂੰ ਖਿੱਚਿਆ ਗਿਆ। ਪ੍ਰਬੰਧਕਾਂ ਨੇ ਬਹੁਤ ਸੰਭਾਲ ਕੇ ਸੰਗਤਾਂ ਦੇ ਸਹਿਯੋਗ ਨਾਲ ਇਸ ਦੇ ਆਲੇ ਦੁਆਲਿਓਂ ਮਿੱਟੀ, ਇੱਟਾਂ, ਰੋੜੀਆਂ ਨੂੰ ਸਾਫ਼ ਕਰਵਾਇਆ ਤਾਂ ਧਰਤੀ ਦੇ ਥੱਲਿਓਂ ਥੋੜ੍ਹੀ ਖਸਤਾ ਹਾਲਤ ਵਿੱਚ ਸ਼ਹੀਦੀ ਸਥਾਨਾ ਨਿਕਲ ਆਇਆ, ਜੋ ਗੁਰਦੁਆਰਾ ਸਾਹਿਬ ਦੇ ਰੂਪ 'ਚ ਸੀ। ਇਸ ਵਿੱਚੋਂ ਇੱਕ ਕਿਰਪਾਨ ਦਾ ਮੁੱਠਾ ਤੇ ਇੱਕ ਕਟਾਰ, ਛੋਟੀ ਕਿਰਪਾਨ ਦਾ ਮੁੱਠਾ ਵੀ ਖੁਦਾਈ ਦੌਰਾਨ ਪ੍ਰਾਪਤ ਹੋਏ। ਆਲੇ ਦੁਆਲੇ ਦੀਆਂ ਸੰਗਤਾਂ ਇਸ ਸਥਾਨ ਦੇ ਦੀਦਾਰ ਕਰਨ ਲਈ ਪਹੁੰਚਣ ਲੱਗੀਆਂ ਤੇ ਦੂਰ ਪਾਰ ਦੀਆਂ ਸੰਗਤਾਂ ਨੂੰ ਵੀ ਇਹ ਖਬਰ ਮਿਲੀ ਤਾਂ ਉਹ ਵੀ ਇੱਥੇ ਬੰਨ ਆਣ ਪੁੱਜੀਆਂ। ਸੰਗਤਾਂ ਹਰ ਰੋਜ਼ ਸੈਂਕੜਿਆਂ ਦੀ ਗਿਣਤੀ ਵਿੱਚ ਸ਼ਹੀਦੀ ਸਥਾਨਾਂ ਦੇ ਦੀਦਾਰ ਕਰਦੀਆਂ ਤੇ ਬਹੁਤ ਭਾਵੁਕ ਹੁੰਦੀਆਂ। ਕਈ ਪ੍ਰੀਤਵਾਨਾਂ ਦਾ ਵੈਰਾਗ ਥੰਮਿਆ ਹੀ ਨਾ ਜਾਂਦਾ। ਉਹ ਸ਼ਹੀਦੀ ਸਥਾਨਾਂ ਦੀਆਂ ਕੰਧਾਂ ਨੂੰ ਕਲਾਵੇ ਭਰ ਕੇ ਇੰਨੀ ਦੇਰ ਤੱਕ ਅੱਖਾਂ 'ਚੋਂ ਨੀਰ ਵਹਾਉਂਦੇ ਰਹਿੰਦੇ। ਕਿੰਨੀ ਦੇਰ ਤੱਕ ਅੱਖਾਂ 'ਚੋਂ ਨੀਰ ਵਹਾਉਂਦੇ ਰਹਿੰਦੇ। ਪ੍ਰਬੰਧਕਾਂ ਨੇ ਨਵੀਂ ਇਮਾਰਤ ਦਾ ਕੰਮ ਰੋਕ ਕੇ ਇਸੇ ਪੁਰਾਤਨ ਸਥਾਨਾਂ ਨੂੰ ਸੰਭਾਲਣ ਦੇ ਯਤਨ ਤੇਜ਼ ਕਰਕੇ ਇਸ ਦੀ ਕਾਰ ਸੇਵਾ ਆਰੰਭ ਕਰਵਾ ਦਿੱਤੀ। ਉਸ ਸਮੇਂ ਇਸ ਦੀਆਂ ਨਿੱਕੀਆਂ ਇੱਟਾਂ ਨਾਲ ਡਾਟ ਲਗਾ ਕੇ ਬਣਾਈ ਹੋਈ ਛੱਤ ਦੀ ਹਾਲਤ ਜ਼ਿਆਦਾ ਖਸਤਾ ਸੀ ਤੇ ਬਾਕੀ ਸਾਰੀਆਂ ਕੰਧਾਂ ਠੀਕ ਸਨ। ਇਸ ਪੁਰਾਤਨ ਸ਼ਹੀਦੀ ਸਥਾਨਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਮਈ 1710 ਨੂੰ ਆਰੰਭ ਕਰਵਾ ਕੇ ਗੁਰਦੁਆਰਾ fatehgarh ਸਾਹਿਬ ਦਾ ਨਾਮ ਰੱਖਿਆ ਤੇ ਭਾਈ ਬਾਜ ਸਿੰਘ ਰਾਹੀਂ ਥੋੜ੍ਹੇ ਸਮੇਂ 'ਚ ਸੰਪੂਰਨ ਕਰਵਾਇਆ।
ਅਕਤੂਬਰ 1710 ਈਸਵੀ ਨੂੰ ਸਿੰਘਾਂ ਹੱਥੋਂ ਸਰਹੰਦ ਦਾ ਕਿਲ੍ਹਾ ਖੁੱਸ ਗਿਆ ਤੇ ਇੱਥੇ ਸ਼ਮਸ ਖਾਨ ਕਾਬਜ਼ ਹੋ ਗਿਆ। ਉਸ ਨੇ ਸ਼ਹੀਦੀ ਸਥਾਨਾਂ ਨੂੰ ਢਾਉਣ ਦੀ ਬਜਾਏ ਮਿੱਟੀ ਪਾ ਕੇ ਧਰਤੀ ਵਿੱਚ ਹੀ ਦਬਾ ਦਿੱਤਾ, ਕਿਉਂਕਿ ਉਹ ਇਸ ਨੂੰ ਢਾਹਣ ਤੋਂ ਡਰਦਾ ਸੀ। ਉਹ ਸੁਣ ਚੁੱਕਿਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਨੂੰ ਕਤਲ ਕਰਨ ਤੋਂ ਬਾਅਦ ਵਜ਼ੀਰ ਖਾਨ ਦੇ ਸਰੀਰ ਨੂੰ ਕਿੰਨਾ ਕਸ਼ਟ ਝੱਲਣਾ ਪਿਆ। ਕਸ਼ਟ ਤੋਂ ਛੁਟਕਾਰਾ ਪਾਉਣ ਲਈ ਉਸ ਨੂੰ ਇਸ ਕਰਾਮਾਤੀ ਥਾਂ ਤੇ ਚਬੂਤਰਾ ਬਣਾਉਣਾ ਪਿਆ ਸੀ, ਪਰ ਫਿਰ ਵੀ ਉਸ ਨੂੰ ਰੋਗ ਤੋਂ ਨਿਜਾਤ ਨਹੀਂ ਮਿਲੀ। 1764 ਈਸਵੀ ਨੂੰ ਸਿੱਖ ਮਿਸਲਾਂ ਦੇ ਸਰਦਾਰਾਂ ਨੇ ਸਰਹੰਦ ਨੂੰ ਇੰਨੀ ਵੱਡੀ ਪੱਧਰ ਤੇ ਢਾਹਿਆ ਕਿ ਇੱਥੋਂ ਦੀਆਂ ਅਨੇਕਾਂ ਇਮਾਰਤਾਂ ਦੀ ਹੋਂਦ ਹੀ ਮਿਟਾ ਦਿੱਤੀ। ਉਹਨਾਂ ਨੇ ਗੁੱਸੇ ਵਿੱਚ ਆਇਆਂ ਨੇ ਸਭ ਤੋਂ ਪਹਿਲਾਂ ਇਸ ਕਿਲ੍ਹੇ ਨੂੰ ਢਾਹਿਆ, ਜਿੱਥੇ ਇੰਨਾ ਵੱਡਾ ਜ਼ੁਲਮ ਹੋਇਆ ਸੀ। ਕਿਲ੍ਹੇ ਦੇ ਮਲਬੇ ਤੇ ਇਸ ਢੇਰ ਨਾਲ ਸ਼ਮਸ ਖਾਂ ਵੱਲੋਂ ਧਰਤੀ ਹੇਠ ਦਬਾਇਆ ਸ਼ਹੀਦੀ ਸਥਾਨਾਂ ਤੇ ਹੋਰ ਵੀ ਥੱਲੇ ਜਾ ਦੱਬਿਆ ਹੋਇਆ। ਕਿਲ੍ਹੇ ਨੂੰ ਇੱਥੋਂ ਦਬਾਇਆ ਗਿਆ। ਕਿਲ੍ਹੇ ਦੇ ਮਲਬੇ ਦੇ ਇਸ ਢੇਰ ਨਾਲ ਸ਼ਮਸ ਖਾਂ ਵੱਲੋਂ ਧਰਤੀ ਦੇ ਹੇਠ ਦਬਾਇਆ ਸ਼ਹੀਦੀ ਸਥਾਨ ਹੋਰ ਵੀ ਥੱਲੇ ਜਾ ਦੱਬਿਆ ਹੋਇਆ। ਬਿਰਧ ਬਾਬਿਆਂ ਦੇ ਮਲਬੇ ਤੇ ਢੇਰ ਉੱਤੇ ਇਹ ਦੱਸ ਪਾਈ ਕਿ ਆਹ ਥਾਂ ਤੇ ਸਾਹਿਬਜ਼ਾਦੇ ਸ਼ਹੀਦ ਕੀਤੇ ਗਏ ਸੀ ਤੇ ਸਿੱਖ ਸਰਦਾਰਾਂ ਨੇ ਉੱਥੇ ਥੜਾ ਸਾਹਿਬ ਉਸਾਰ ਕੇ ਉਸ ਉੱਤੇ ਸ਼ਸਤਰ ਸਜਾ ਦਿੱਤੇ। ਫਿਰ ਉਸ ਥੜਾ ਸਾਹਿਬ ਵਿਚਕਾਰ ਲੈ ਕੇ ਅੱਗੇ ਦੀ ਅੱਗੇ ਗੁਰਦੁਆਰਾ fatehgarh ਸਾਹਿਬ ਦੀ ਇਮਾਰਤ ਦੀ ਉਸਾਰੀ ਹੁੰਦੀ ਰਹੀ, ਜੋ ਭਾਈ ਬੁੱਢਾ ਸਿੰਘ, ਮਹਾਰਾਜਾ ਆਲਾ ਸਿੰਘ ਤੇ ਮਹਾਰਾਜਾ ਕਰਮ ਸਿੰਘ ਸਮੇਂ ਹੋਈ। ਸ਼ਹੀਦੀ ਸਥਾਨਾਂ ਨੂੰ ਡੂੰਘੀ ਥਾਂ ਤੇ ਹੋਣ ਕਰਕੇ ਭੋਰਾ ਸਾਹਿਬ ਵੀ ਕਿਹਾ ਜਾਂਦਾ। ਅੱਜ ਵੀ ਆਪਾਂ ਭੋਰਾ ਸਾਹਿਬ ਕਹਿੰਦੇ ਹਾਂ ਜੀ। ਇਸ ਦੀਆਂ ਕੰਧਾਂ 1.75 ਫੁੱਟ ਚੌੜੀਆਂ, ਜੋ ਚੂਨੇ ਦੀ ਚਿਣਾਈ ਨਾਲ ਨਿੱਕੀਆਂ ਇੱਟਾਂ ਦੀਆਂ ਉਸਾਰੀਆਂ ਹੋਈਆਂ ਹਨ। ਚਾਰੇ ਪਾਸੇ 24 ਫੁੱਟ 5 ਇੰਚ ਬਰਾਬਰ ਘੇਰੇ ਵਿੱਚ ਉਸਾਰੇ ਸਥਾਨ ਦੇ ਅੰਦਰ ਜਾਣ ਲਈ ਡਿਉਢੀ ਨੁਮਾ ਤਿੰਨ ਦਰਵਾਜ਼ੇ ਹਨ, ਜਿਨ੍ਹਾਂ ਦੀ ਚੌੜਾਈ 4 ਫੁੱਟ ਹੈ। ਸਥਾਨਾਂ ਦਾ ਪਿਛਲਾ ਪਾਸਾ ਪੂਰਬ ਦਿਸ਼ਾ ਨੂੰ ਤੇ ਮੁੱਖ ਦਰਵਾਜ਼ਾ ਪੱਛਮ ਦਿਸ਼ਾ ਵੱਲ ਹੈ। ਪਿਛਲੇ ਪਾਸੇ ਪਾਲਕੀ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤੇ ਜਾਂਦੇ ਹਨ ਕਿ ਇਸ ਥਾਂ ਦੀ ਚੌੜਾਈ 4 ਫੁੱਟ, ਲੰਬਾਈ 6 ਫੁੱਟ ਤੋਂ ਜ਼ਿਆਦਾ 75 ਇੰਚ ਹੈ। ਪਾਲਕੀ ਸਾਹਿਬ ਵਾਲਾ ਉਹੀ ਸਥਾਨ ਹੈ ਜਿਸ ਥਾਂ ਤੇ ਨਿੱਕੀਆਂ ਜਿੰਦਾਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ। ਪਾਲਕੀ ਸਾਹਿਬ ਦੇ ਮੂਹਰੇ ਫੁੱਟ ਕੁ ਦੂਰੀ ਤੇ ਇੱਕ ਥੜਾ ਸਾਹਿਬ, ਜੋ ਚਾਰੇ ਪਾਸਿਆਂ ਤੋਂ 29 ਇੰਚ ਚੌਰਸ ਹੈ। ਇਸ ਦੀ ਉਚਾਈ 1.5 ਫੁੱਟ ਉੱਚੀ ਹੈ। ਇਸ ਥੜੇ ਦੀ ਬਣਤਰ ਬਹੁਤ ਹੀ ਸੁੰਦਰ ਹੈ, ਜੋ ਨਿੱਕੀਆਂ ਇੱਟਾਂ ਤੇ ਚੂਨੇ ਨਾਲ ਉਸਾਰ ਕੇ ਉੱਪਰਲੇ ਪਾਸਿਓਂ ਤੇ ਕਿਨਾਰਿਆਂ ਨੂੰ ਚੂਨੇ ਦਾ ਪਲਸਤਰ ਕੀਤਾ ਹੋਇਆ ਹੈ। ਇਸ ਪੁਰਾਤਨ ਥੜਾ ਇਹ ਪੁਰਾਤਨ ਥੜਾ ਉਹ ਸਥਾਨ ਹੈ ਜਿੱਥੇ ਦੋਵੇਂ ਸਾਹਿਬਜ਼ਾਦੇ ਨੀਹਾਂ ਵਿੱਚੋਂ ਬੇਹੋਸ਼ ਹੋ ਕੇ ਡਿੱਗੇ ਸੀ ਤੇ ਇੱਥੇ ਹੀ ਜਲਾਦਾਂ ਨੇ ਉਹਨਾਂ ਨੂੰ ਜ਼ਿਬਾ ਕਰਕੇ ਸ਼ਹੀਦ ਕਰ ਦਿੱਤਾ ਸੀ। ਇਸ ਸਥਾਨ ਦੇ ਅੰਦਰ ਕਿਰਪਾਨ ਤੇ ਕਟਾਰ ਦੇ ਮੁੱਠੇ ਸੰਭਾਲੇ ਹੋਏ ਹਨ, ਜੋ ਖੁਦਾਈ ਦੌਰਾਨ ਪ੍ਰਾਪਤ ਹੋਏ ਸੀ। ਇਤਿਹਾਸਕ ਅੰਦਾਜ਼ੇ ਮੁਤਾਬਕ ਬੰਦਾ ਸਿੰਘ ਬਹਾਦਰ ਸਮੇਂ ਇਹ ਸ਼ਸਤਰ ਥੜਾ ਸਾਹਿਬ ਦੇ ਤੇ ਸਜਾਏ ਜਾਂਦੇ ਸੀ। ਸਥਾਨਾਂ ਤੇ ਉੱਤਰ ਤੇ ਦੱਖਣ ਵਾਲੇ ਦਰਵਾਜ਼ਿਆਂ 'ਚ ਸਦਾ ਹੀ ਅਖੰਡ ਪਾਠ ਚੱਲਦੇ ਰਹਿੰਦੇ ਸੀ। ਸਥਾਨਾਂ ਦੀ ਅੰਦਰਲੀ ਸਾਰੀ ਹੀ ਬਣਤਰ ਪੁਰਾਤਨ ਹੈ। ਇਸ ਦੀਆਂ 11 ਫੁੱਟ ਉੱਚੀਆਂ ਛੱਤਾਂ ਉੱਪਰ ਨਵੀਨ ਤਰੀਕੇ ਨਾਲ ਲੈਂਟਰ ਪਾਇਆ ਹੋਇਆ ਹੈ। ਸਥਾਨਾਂ ਦੇ ਦੱਖਣ ਦਿਸ਼ਾ ਦੇ ਦਰਵਾਜ਼ੇ ਦੇ ਅੰਦਰ ਕੰਧ ਉੱਤੇ ਲੱਗੀ ਪੱਥਰ ਦੀ ਪਲੇਟ ਤੇ ਅੱਖਰ ਲਿਖੇ ਹੋਏ ਹਨ। ਪਹਿਲੇ ਅਖੰਡ ਪਾਠ ਦਾ ਭੋਗ ਹਰੀਕੇ ਟਰੱਸਟ ਜਰਨੈਲ ਗੁਰਦਿਆਲ ਸਿੰਘ ਹਰੀਕੇ ਵੱਲੋਂ ਭੋਰਾ ਸਾਹਿਬ ਵਿਖੇ ਬਾਬਾ ਫਤਿਹ ਸਿੰਘ ਦੇ ਜਨਮ ਦਿਨ ਪਹਿਲੀ ਵਾਰ 20/2015, 24 ਜੂਨ 1958 ਨੂੰ ਪਾਇਆ ਗਿਆ, ਜਿਹੜਾ ਸਦੀਵੀ ਹਰ ਸਾਲ ਇਸੇ ਤਰੀਕੇ ਤੇ ਪਾਇਆ ਜਾਵੇਗਾ। ਦਾਸ ਗੁਰਦਿਆਲ ਸਿੰਘ। ਇੱਥੇ ਪਹਿਲਾਂ ਸਪਸ਼ਟ ਕਰ ਦਈਏ ਕਿ ਸ਼ਹੀਦੀ ਸਥਾਨ ਜਿਹੜੇ ਗੁਰਦਿੱਤ ਸਿੰਘ ਦੇ ਸਮੇਂ ਪ੍ਰਗਟ ਹੋਇਆ, ਕਿਉਂਕਿ ਰਿਆਸਤ ਪਟਿਆਲਾ ਵਿੱਚ ਦੋ ਪ੍ਰਮੁੱਖ ਵਿਅਕਤੀ ਗੁਰਦਿੱਤ ਸਿੰਘ ਦੇ ਨਾਂ ਤੇ ਹੋਏ, ਜੋ ਆਪੋ ਆਪਣੇ ਸਮੇਂ 'ਚ ਉੱਚ ਅਹੁਦਿਆਂ ਤੇ ਬਿਰਾਜਮਾਨ ਰਹੇ ਸਨ। ਘੁੰਮਣ ਗੋਤ ਦਾ ਗੁਰਦਿੱਤ ਸਿੰਘ 30 ਸਤੰਬਰ 1860 ਈਸਵੀ, 1932 ਈਸਵੀ ਪਿੰਡ ਰੇਤਗੜ੍ਹ, ਭਵਾਨੀਗੜ੍ਹ ਦੇ ਨੇੜੇ, ਜ਼ਿਲ੍ਹਾ ਤਹਿਸੀਲ ਸੰਗਰੂਰ 'ਚ ਜਨਮਿਆ। ਇਹ ਮਹਾਰਾਜਾ ਰਜਿੰਦਰ ਸਿੰਘ ਪਟਿਆਲਾ ਦੇ ਸਮੇਂ ਅਪ੍ਰੈਲ 1895 ਈਸਵੀ ਨੂੰ ਵਜ਼ੀਰ ਪ੍ਰਧਾਨ ਮੰਤਰੀ ਬਣਿਆ। ਮਹਾਰਾਜਾ ਭੁਪਿੰਦਰ ਸਿੰਘ ਨੇ ਗੁਰਦਿੱਤ ਸਿੰਘ ਨੂੰ 1927 ਈਸਵੀ ਵਿੱਚ ਰਾਜਾ ਦਾ ਖਿਤਾਬ ਦਿੱਤਾ। ਇਸੇ ਕਰਕੇ ਇਸ ਨੂੰ ਰਾਜਾ ਗੁਰਦਿੱਤ ਸਿੰਘ ਰੇਤਗੜ੍ਹ ਬੋਲਿਆ ਜਾਣ ਲੱਗ ਪਿਆ। ਗੁਰਸਿੱਖ ਤੇ ਨੇਕ ਰਾਜਾ ਗੁਰਦਿੱਤ ਸਿੰਘ ਦਾ ਚਲਾਣਾ ਪਿੰਡ ਰੇਤਗੜ੍ਹ ਵਿੱਚ ਹੋਇਆ ਤੇ ਮੌਜੂਦਾ ਸਮੇਂ 2020 ਇੱਥੇ ਇਸ ਦੇ ਵੰਸ਼ਜ ਵਸਦੇ ਹਨ। ਦੂਜਾ ਗੁਰਦਿੱਤ ਸਿੰਘ ਹਰੀਕੇ ਗੋਤ ਦਾ ਜੱਟ ਸੀ। ਮਹਾਰਾਜਾ ਯਾਦਵਿੰਦਰ ਸਿੰਘ ਪਟਿਆਲਾ ਸਮੇਂ ਰਿਆਸਤ ਵਿੱਚ ਅਸਿਸਟੈਂਟ ਕਮਿਸ਼ਨਰ ਲੱਗਾ ਹੋਇਆ ਸੀ। ਅਸਿਸਟੈਂਟ ਕਮਿਸ਼ਨਰ ਲੱਗਿਆ ਹੋਇਆ ਸੀ। ਇਹ ਜਨਰਲ ਗੁਰਦਿੱਤ ਸਿੰਘ ਹਰੀਕਾ ਦਾ ਭਰਾ ਤੇ ਸਰਦਾਰ ਬਚਿੱਤਰ ਸਿੰਘ ਦਾ ਸੁਪੁੱਤਰ ਸੀ। ਇਹ ਸਾਰਾ ਹੀ ਪਰਿਵਾਰ ਗੁਰੂ ਘਰ ਦਾ ਬਹੁਤ ਹੀ ਸ਼ਰਧਾਲੂ ਸੀ। ਇਸ ਪਰਿਵਾਰ ਨੇ ਗੁਰਦੁਆਰਾ ਸਾਹਿਬ, ਗੁਰਦੁਆਰਾ fatehgarh ਸਾਹਿਬ ਤੇ ਬਾਕੀ ਸ਼ਹੀਦੀ ਸਥਾਨ ਜੋਤੀ ਸਰੂਪ, ਠੰਡਾ ਬੁਰਜ, ਦੀਵਾਨਗੜ੍ਹ ਦੀ ਸੇਵਾ ਕਰਨ ਤੇ ਕਰਵਾਉਣ ਵਿੱਚ ਪ੍ਰਮੁੱਖ ਭੂਮਿਕਾ ਨਿਭਾਈ। 1945 ਈਸਵੀ ਵਿੱਚ ਗੁਰਦੁਆਰਾ fatehgarh ਸਾਹਿਬ ਦੀ ਨਵੀਂ ਇਮਾਰਤ ਦੀਆਂ ਨੀਹਾਂ ਪੁੱਟਣ ਸਮੇਂ ਗੁਰਦਿੱਤ ਸਿੰਘ ਹਰੀਕਾ ਚੱਲ ਰਹੀ ਸੇਵਾ ਦੀ ਨਿਗਰਾਨੀ ਕਰ ਰਿਹਾ ਸੀ। ਇਸ ਨੂੰ ਧਰਤੀ ਥੱਲੇ ਦੱਬੇ ਹੋਏ ਸ਼ਹੀਦੀ ਸਥਾਨਾਂ ਬਾਰੇ ਪਤਾ ਲੱਗਿਆ।
ਤੇ ਕਮੇਟੀ ਜਿਹੜੀ ਬਣੀ ਸੀ, ਇੰਪਰੂਵਮੈਂਟ ਕਮੇਟੀ ਨੇ 10 ਸਤੰਬਰ 1944 ਈਸਵੀ ਚ ਮੀਟਿੰਗ 'ਚ ਇਹ ਫੈਸਲਾ ਲਿਆ, ਗੁਰਦੁਆਰਾ fatehgarh ਸਾਹਿਬ ਦੇ ਕੋਲ ਵਸੇ ਪਿੰਡ fatehgarh ਸਾਹਿਬ, ਇਸ ਪਿੰਡ ਨੂੰ ਮਹਾਰਾਜਾ ਆਲਾ ਸਿੰਘ ਨੇ 1764 ਈਸਵੀ ਨੂੰ ਵਸਾਇਆ ਸੀ। ਵਸਦੇ ਪੁਜਾਰੀਆਂ ਨੇ ਬਾਕੀ ਵਸਨੀਕਾਂ ਨੂੰ ਉੱਥੋਂ ਉਠਾਲ ਕੇ ਕਿਸੇ ਹੋਰ ਥਾਂ ਤੇ ਵਸਾ ਦਿੱਤਾ ਜਾਵੇ। ਇਸ ਕੰਮ ਨੂੰ ਨੇਪਰੇ ਚਾੜ੍ਹਨ ਲਈ ਰਿਆਸਤ ਦੇ ਤਹਿਸੀਲਦਾਰ ਦੀ ਜ਼ਿੰਮੇਵਾਰੀ ਲਾ ਦਿੱਤੀ ਕਿ ਉਹ ਉਹਨਾਂ ਨੂੰ ਰਹਿਣ ਲਈ ਕਿਸੇ ਚੰਗੀ ਥਾਂ ਤੇ ਇੰਤਜ਼ਾਮ ਕਰਕੇ ਉੱਥੇ ਉਹਨਾਂ ਦੇ ਮਕਾਨ ਉਸਾਰ ਦੇਵੇ। ਰਿਆਸਤ ਸਾਰਾ ਖਰਚਾ ਆਪਣੇ ਕੋਲ ਕਰੇ। 1848 ਈਸਵੀ ਤੱਕ ਸਾਰਾ ਇੰਤਜ਼ਾਮ ਕਰਕੇ ਇਸ ਤੋਂ ਅਗਲੇਰੇ ਸਾਲਾਂ ਦੌਰਾਨ ਪਿੰਡ fatehgarh ਸਾਹਿਬ ਦੇ ਪੁਜਾਰੀਆਂ ਸਮੇਤ ਸਾਰੇ ਹੀ ਵਸਨੀਕਾਂ ਨੂੰ ਨੇੜੇ ਹੀ ਕਿਸੇ ਹੋਰ ਥਾਂ ਤੇ ਵਸਾ ਦਿੱਤਾ। ਰਿਆਸਤ ਤੇ ਪੁਜਾਰੀਆਂ ਨੇ ਚੱਲ ਰਹੇ ਕੇਸ ਦਾ ਆਪਸੀ ਸਮਝੌਤਾ ਉਹਨਾਂ ਸਾਲਾਂ ਦੌਰਾਨ ਹੋ ਚੁੱਕਾ ਸੀ। ਉਸ ਸਮੇਂ ਪਿੰਡ fatehgarh ਸਾਹਿਬ 76 ਘਰ ਵਸਦੇ ਸੀ, ਜਿਨ੍ਹਾਂ ਦਾ ਵੇਰਵਾ ਇਸ ਤਰ੍ਹਾਂ ਹੈ: 50 ਘਰ ਜ਼ਿਮੀਂਦਾਰਾਂ ਦੇ ਤੇ 10 ਘਰ ਝਿਉਰ ਪਰਿਵਾਰਾਂ ਦੇ, 7 ਸੁਨਿਆਰਾਂ ਦੇ, 2 ਘਰ ਹਰੀਜਨ, 2 ਘਰ ਨਾਈਆਂ ਦੇ, 5 ਘਰ ਸੋਢੀ ਖੱਤਰੀਆਂ ਦੇ। ਉਪਰੋਕਤ ਸਾਰੇ ਘਰਾਂ ਵਿੱਚ 7 ਘਰ ਸੁਨਿਆਰ ਤੇ 5 ਘਰ ਸੋਢੀ ਖੱਤਰੀਆਂ ਦੇ, ਸਾਰੇ ਹੀ ਗੁਰੂ ਘਰ ਦੇ ਪੁਜਾਰੀ ਸਨ। ਇਹਨਾਂ ਪੁਜਾਰੀਆਂ ਵਿੱਚੋਂ ਉਸ ਸਮੇਂ ਗੁਰਦੁਆਰਾ ਠੰਡਾ ਬੁਰਜ ਦਾ ਪ੍ਰਮੁੱਖ ਪੁਜਾਰੀ ਤਰਲੋਕ ਸਿੰਘ ਸੀ ਤੇ ਗੁਰਦੁਆਰਾ fatehgarh ਸਾਹਿਬ ਦਾ ਮੁੱਖ ਪੁਜਾਰੀ ਹਰੀ ਸਿੰਘ ਸੀ। ਪਿੰਡ fatehgarh ਸਾਹਿਬ ਦੇ ਸਾਰੇ ਵਸਨੀਕ ਅਲਾਟ ਕੀਤਾ ਹੋਇਆ ਨਵੀਨ ਰਿਹਾਇਸ਼ ਤੇ ਜਾ ਵਸੇ ਤੇ ਕਮੇਟੀ ਨੇ ਰਿਆਸਤ ਵੱਲੋਂ ਬੁਲਡੋਜ਼ਰ ਲਿਆ ਕੇ ਸਾਰੇ ਪਿੰਡ ਨੂੰ ਢਾਹ ਕੇ ਪੱਧਰਾ ਕਰ ਦਿੱਤਾ ਤੇ ਗੁਰਦੁਆਰਾ fatehgarh ਸਾਹਿਬ ਦਾ ਚੌਗਿਰਦਾ ਬਹੁਤ ਖੁੱਲ੍ਹਾ ਹੋ ਗਿਆ। ਇਹਨਾਂ ਚੱਲ ਰਹੀਆਂ ਸੇਵਾਵਾਂ ਦੇ ਨਾਲ ਹੀ 1950 ਈਸਵੀ ਨੂੰ ਕਮੇਟੀ ਨੇ ਸਰੋਵਰ ਦੀ ਸੇਵਾ ਸ਼ੁਰੂ ਕਰ ਦਿੱਤੀ। ਸੇਵਾ ਵਿੱਚ ਹੋਰ ਵੀ ਤੇਜ਼ੀ ਵਰਤਦਿਆਂ ਹੋਇਆਂ 16 ਮੱਘਰ ਦੀ ਸੰਗਰਾਂਦ ਨੂੰ 1952 ਈਸਵੀ ਨੂੰ ਗੁਰਦੁਆਰਾ fatehgarh ਸਾਹਿਬ ਦੀ ਦਰਸ਼ਨੀ ਡਿਉਢੀ ਦਾ ਨੀਂਹ ਪੱਥਰ ਪੈਪਸੂ ਦੇ ਮੁੱਖ ਮੰਤਰੀ ਸਰਦਾਰ ਗਿਆਨ ਸਿੰਘ ਰਾੜਾ ਸਾਹਿਬ ਵਾਲਾ ਤੋਂ ਰਖਵਾ ਕੇ ਇਸ ਦੀ ਕਾਰ ਸੇਵਾ ਦਾ ਕੰਮ ਤੁਰੰਤ ਹੀ ਆਰੰਭ ਕੀਤਾ। ਬਹੁਤ ਹੀ ਉੱਚੀ ਸ਼ਾਨਦਾਰ ਤਰੀਕੇ ਨਾਲ ਉਸਾਰੀ ਇਸ ਦਰਸ਼ਨੀ ਡਿਉਢੀ ਦੀ ਸੇਵਾ ਇੱਕ ਸਾਲ ਤੱਕ ਮੁਕੰਮਲ ਹੋ ਗਈ। ਮਹਾਰਾਜਾ ਯਾਦਵਿੰਦਰ ਸਿੰਘ ਤੇ ਇਸ ਦੀ ਡਿਉਢੀ ਦੀ 60 ਮਹਾਰਾਜਾ ਯਾਦਵਿੰਦਰ ਸਿੰਘ ਉਚੇਚੇ ਤੌਰ ਤੇ ਇਸ ਡਿਉਢੀ ਦੀ ਚੱਠ ਉਦਘਾਟਨ ਕਰਨ ਲਈ 27 ਦਸੰਬਰ 1953 ਈਸਵੀ ਨੂੰ ਗੁਰਦੁਆਰਾ fatehgarh ਸਾਹਿਬ ਪਹੁੰਚੇ। ਕਿਸੇ ਸਿੰਘ ਤੋਂ ਡਿਉਢੀ ਵਿੱਚ ਖੜ੍ਹ ਕੇ ਅਰਦਾਸ ਕਰਵਾਉਣ ਤੋਂ ਬਾਅਦ ਮਹਾਰਾਜਾ ਯਾਦਵਿੰਦਰ ਸਿੰਘ ਨੇ ਪ੍ਰਬੰਧਕਾਂ ਤੇ ਸੰਗਤਾਂ ਦੀ ਹਾਜ਼ਰੀ ਵਿੱਚ ਡਿਉਢੀ ਦਾ ਲਾਂਘਾ ਖੋਲ੍ਹਿਆ। ਫਿਰ ਕੜਾਹ ਪ੍ਰਸ਼ਾਦ ਦੀਆਂ ਖੁੱਲ੍ਹੀਆਂ ਦੇਗਾਂ ਕਰਵਾ ਕੇ ਵਰਤਾਈਆਂ ਤੇ ਗੁਰੂ ਕੇ ਲੰਗਰਾਂ ਦੇ ਭੰਡਾਰੇ ਵਰਤਾਏ। 1 ਫਰਵਰੀ 1 ਫਰਵਰੀ 1954 ਈਸਵੀ ਨੂੰ ਡਿਉਢੀ ਦਾ ਰਹਿੰਦਾ ਕੰਮ ਵੀ ਮੁਕੰਮਲ ਹੋ ਗਿਆ। ਇਸ ਡਿਉਢੀ ਤੇ 1 ਲੱਖ ਰੁਪਇਆ ਖਰਚ ਹੋਇਆ, ਜੋ ਕਿ ਜਨਰਲ ਗੁਰਦਿਆਲ ਸਿੰਘ ਹਰੀਕਾ ਉੱਦਮ ਕਰਕੇ ਸਧਾਰਨ ਫੌਜੀਆਂ ਕੋਲੋਂ ਇਕੱਤਰ ਕੀਤਾ। ਜਿਹੜੇ ਸ਼ਰਧਾਵਾਨ ਫੌਜੀ ਸੀ ਉਹਨਾਂ ਨੇ ਵੀ, ਜਿਹੜੇ ਹੋਰ ਫੌਜੀ ਵੀ ਸੀ ਉਹਨਾਂ ਨੇ ਵੀ ਇਹ ਫੰਡ ਦਿੱਤਾ ਤੇ ਡਿਉਢੀ ਵਿੱਚ ਕਮਰੇ ਵੀ ਬਣਾਏ। ਕਮਰੇ ਦੀ ਰਕਮ ਆਪਣੇ ਕੋਲੋਂ ਦਿੱਤੀ। ਡਿਉਢੀ ਦੇ ਦਰਵਾਜ਼ੇ ਉੱਪਰ ਲੱਗੀ ਹੋਈ ਵੱਡੀ ਪੱਥਰ ਦੀ ਪਲੇਟ ਤੇ ਦਰਵਾਜ਼ੇ ਦੇ ਸੱਜੇ ਪਾਸੇ ਹੇਠਲੇ ਪਾਸੇ ਛੋਟੀਆਂ ਪੱਥਰ ਦੀਆਂ ਪਲੇਟਾਂ ਉੱਤੇ ਉਕਰੇ ਹੋਏ ਅੱਖਰ ਡਿਉਢੀ ਦੀ ਬਣਤਰ ਗਵਾਹੀ ਭਰਦੇ ਹਨ। ਦਰਸ਼ਨੀ ਡਿਉਢੀ ਦੇ ਦਰਵਾਜ਼ੇ ਦੇ ਉੱਤੇ ਲੱਗੀਆਂ ਪਲੇਟਾਂ ਦੇ ਅੱਖਰ ਹਨ: ਦਰਸ਼ਨੀ ਡਿਉਢੀ ਦੀ ਚੱਠ ਦੀ ਰਸਮ ਸ੍ਰੀ ਹਜ਼ੂਰ ਮਹਾਰਾਜਾ ਭੁਪਿੰਦਰ ਸਿੰਘ ਜੀ ਪਲੇਟੇਸ਼ਵਰ ਨੇ 27 ਦਸੰਬਰ 1953 ਈਸਵੀ ਨੂੰ ਕੀਤੀ। ਆਪ ਜੀ ਨੇ 4 ਅਕਤੂਬਰ 1944 ਈਸਵੀ ਨੂੰ 5 ਲੱਖ ਦਮੜਾ ਗੁਰਦੁਆਰਾ fatehgarh ਸਾਹਿਬ ਦੀ ਨਵੀਂ ਇਮਾਰਤ ਲਈ ਅਰਦਾਸ ਕਰਵਾਇਆ। ਡਿਉਢੀ ਦੇ ਖੱਬੇ ਹੱਥ ਲੱਗੀ ਪਲੇਟ: ਦਰਸ਼ਨੀ ਡਿਉਢੀ ਦੀ ਨੀਂਹ ਦਾ ਆਰੰਭ ਸਰਦਾਰ ਗਿਆਨ ਸਿੰਘ ਰਾੜੇ ਵਾਲੇ, ਪ੍ਰਧਾਨ ਮੰਤਰੀ ਤੇ ਪ੍ਰਧਾਨ ਕਮੇਟੀ ਨੇ ਕੀਤਾ, 16 ਮੱਘਰ 2009। ਡਿਉਢੀ ਦੇ ਸੱਜੇ ਹੱਥ ਲੱਗੀ ਪਲੇਟ: ਦਰਸ਼ਨੀ ਡਿਉਢੀ ਦੀ ਇਮਾਰਤ ਜਰਨੈਲ ਗੁਰਦਿਆਲ ਸਿੰਘ ਹਰੀਕਾ ਦੇ ਰਾਹੀਂ ਫੌਜੀਆਂ ਪਾਸੋਂ 1 ਲੱਖ ਰੁਪਏ ਦੀ ਉਗਰਾਹੀ ਨਾਲ ਬਾਬਾ ਖੇਮ ਸਿੰਘ ਬੇਦੀ ਔਰ ਸਕੱਤਰ ਇੰਜੀਨੀਅਰ ਦੀ ਨਿਗਰਾਨੀ ਹੇਠ ਬਣੀ, 1 ਫਰਵਰੀ 1954। ਤੇ ਇਹ ਆਪਾਂ ਜਿਹੜੀ ਗੱਲ ਕੀਤੀ ਹੈ ਜੀ ਅੱਜ ਇਸ ਵੀਡੀਓ ਦੇ ਵਿੱਚ, ਕਿਉਂਕਿ ਵੀਡੀਓ ਲੰਮੀ ਹੋ ਗਈ ਥੋੜ੍ਹੀ, ਆਪਾਂ ਗੱਲ ਕਰ ਰਹੇ ਸੀ ਵੀ ਕਿਸ ਤਰ੍ਹਾਂ ਉੱਥੇ ਥੜਾ ਬਣਾ ਕੇ ਬਾਬਾ ਬੰਦਾ ਸਿੰਘ ਬਹਾਦਰ ਤੋਂ ਆਪਾਂ ਗੱਲ ਸ਼ੁਰੂ ਕੀਤੀ ਸੀ। ਹੋਰ ਇੱਕ ਲੜੀ ਦੇ ਵਿੱਚ ਬਾਬਾ ਆਲਾ ਸਿੰਘ, ਬਾਬਾ ਭਾਈ ਬੁੱਢਾ ਸਿੰਘ ਤੇ ਜਿਨ੍ਹਾਂ ਨੇ ਵੀ ਯੋਗਦਾਨ ਪਾਇਆ, ਉਹਨਾਂ ਦਾ ਆਪਾਂ ਜ਼ਿਕਰ ਕੀਤਾ ਜੀ। ਵੀਡੀਓ ਲੰਮੀ ਹੋ ਗਈ, ਇੱਥੇ ਆਪਾਂ ਵੀਡੀਓ ਸਮਾਪਤ ਕਰਦੇ ਹਾਂ। ਅੱਗੇ ਆਪਾਂ ਕੱਲ੍ਹ ਦੇ ਦਿਨ ਆਪਾਂ ਅੱਗੇ ਵੀਡੀਓ ਸ਼ੁਰੂ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।